ਸਿੱਖਾਂ ਦੇ ਰਾਜ ਦਾ ਸਾਇੰਟਿਸਟ ਸਰਦਾਰ ਲਹਿਣਾ ਸਿੰਘ, ਜਿਹਨੂੰ ਸਿੱਖ ਬੜੇ ਪਿਆਰ ਦੇ ਨਾਲ ਸਾਹਿਬ ਕਦਰ ਕਹਿੰਦੇ ਸੀ। ਪ੍ਰਾਪਤੀਆਂ ਤੁਹਾਨੂੰ ਮੈਂ ਦੱਸਦਾ ਵੀ ਸਰਦਾਰ ਲਹਿਣਾ ਸਿੰਘ ਦੀਆਂ ਪ੍ਰਾਪਤੀਆਂ ਕੀ ਸੀ। ਤੁਸੀਂ ਦਨਾਲੀ ਦੇਖੀ ਹੋਏਗੀ, ਜਿਹਦੀਆਂ ਦੋ ਬੈਰਲਾਂ, ਨਾਲੀਆਂ ਦੋ ਹੁੰਦੀਆਂ ਨੇ। ਸਿੱਖ ਰਾਜ ਦੇ ਵਿੱਚ ਔਰ ਦੁਨੀਆ ਭਰ ਦੇ ਵਿੱਚ ਤਿੰਨ ਨਾਲੀਆਂ ਵਾਲੀ ਬੰਦੂਕ ਬਣਾਉਣ ਵਾਲਾ ਸਭ ਤੋਂ ਪਹਿਲਾ ਸਿੱਖ ਰਾਜ ਦਾ ਸਾਇੰਟਿਸਟ ਇਹ ਭਾਈ ਸਰਦਾਰ ਲਹਿਣਾ ਸਿੰਘ ਸੀ, ਜਿਹਨੇ ਤਿੰਨ ਨਾਲੀਆਂ ਵਾਲੀ ਬੰਦੂਕ ਜਿਹੜੀ ਸੀ ਉਹ ਬਣਾਈ ਸੀ ਅਸਲੇ ਦੇ ਪੱਖੋਂ। ਅਗਲੀ ਗੱਲ, ਤੁਹਾਨੂੰ ਚਾਰ ਤੋਪਾਂ ਦੀ ਮੈਂ ਜਾਣਕਾਰੀ ਦਿੱਤੀ ਸੀ ਵੀ ਜ਼ਫਰ ਜੰਗ, ਜ਼ਬਰ ਜੰਗ, ਫਤਿਹ ਜੰਗ ਤੇ ਇੱਕ ਬਿਜਲੀ। ਇਹ ਚਾਰ ਤੋਪਾਂ ਜਿਹੜੀਆਂ ਸਿੱਖ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਕੋਲ ਸੀ ਤੇ ਬਾਅਦ ਵਿੱਚ ਇੱਕ ਜਿਹੜੀ ਵਰਤੋਂ ਕੀਤੀ ਗਈ ਭੰਗੀ ਮਿਸਲ ਤੋਂ ਲੈ ਕੇ ਤੋਪ ਉਹ। ਪਰ ਇਹ ਸਰਦਾਰ ਲਹਿਣਾ ਸਿੰਘ ਨੇ ਅਜਿਹੀਆਂ ਤੋਪਾਂ ਤਿਆਰ ਕੀਤੀਆਂ ਸੀ, ਉਹ ਵੀ ਚਮੜੇ ਤੋਂ, ਜਿਹੜੀਆਂ ਇੱਕ ਵਾਰ ਚੱਲਦੀਆਂ ਸੀ। ਜਿਵੇਂ ਅੱਜ ਥੋੜ੍ਹੇ ਜਿਹੇ ਅਸੀਂ ਸਾਧਨ ਬਦਲ ਲਏ ਨਾ, ਵੀ ਅਸੀਂ ਡਿਸਪੋਜ਼ੇਬਲ ਗਲਾਸ ਲੈ ਕੇ ਆਉਂਦੇ ਹਾਂ, ਕੌਲੀਆਂ ਲੈ ਕੇ ਆਉਂਦੇ ਹਾਂ, ਥਾਲ ਲੈ ਕੇ ਆਉਂਦੇ ਹਾਂ, ਉਹ ਇਸ ਕਰਕੇ ਲਿਆਉਂਦੇ ਵੀ ਇੱਕ ਵਾਰੀ ਵਰਤੋਂ ਕਰਕੇ ਇਹਨਾਂ ਨੂੰ ਸਿੱਟ ਦਿਓ। ਇਹ ਸਰਦਾਰ ਲਹਿਣਾ ਸਿੰਘ ਨੇ ਚਮੜੇ ਦੀਆਂ ਤੋਪਾਂ ਬਣਾਈਆਂ ਸੀ, ਜਿਹੜੀਆਂ ਇੱਕ ਵਾਰੀ ਜੰਗ ਦੇ ਵਿੱਚ ਯੂਜ਼ ਹੁੰਦੀਆਂ ਸੀ, ਉਹਨੂੰ 12 ਵਾਰ ਲਿਆਉਣਾ ਜਾਂ ਭੇਜਣਾ ਨਹੀਂ ਸੀ ਪੈਂਦਾ। ਇੱਕ ਵਾਰੀ ਜੰਗ ਦੇ ਵਿੱਚ ਯੂਜ਼ ਹੋਣੀਆਂ ਤੇ ਖਤਮ ਹੋ ਜਾਣੀ, ਉਹਨਾਂ ਇੱਕੋ ਹੀ ਜੰਗ ਹੁੰਦੀ ਸੀ। ਇੱਕ ਹੋਰ ਖਾਸੀਅਤ ਸਰਦਾਰ ਲਹਿਣਾ ਸਿੰਘ, ਇਹ ਵਿਲੱਖਣਤਾ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਵੀ ਇਹੋ ਜਿਹੇ ਸਾਇੰਟਿਸਟ, ਇਹੋ ਜਿਹੇ ਸਿੱਖ ਉਹਦੇ ਰਾਜ ਦੇ ਵਿੱਚ ਸਨ।